ਜਦੋਂ ਮੈਂ 5 ਸਾਲ ਬਾਅਦ ਅਮਰੀਕਾ ਤੋਂ ਘਰ ਪਰਤਿਆ ਤਾਂ ਮੈਂ ਆਪਣੀ ਪਤਨੀ ਨੂੰ ਗਰਭਵਤੀ ਦੇਖ ਕੇ ਹੈਰਾਨ ਰਹਿ ਗਿਆ। ਮੈਂ ਤੁਰੰਤ ਆਪਣੀ ਪਤਨੀ ਨੂੰ ਚਰਿੱਤਰਹੀਣ ਕਿਹਾ ਅਤੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ। ਮੇਰੀ ਮਾਂ ਨੇ ਦੱਸਿਆ ਕਿ ਤੁਹਾਡੀ ਪਤਨੀ ਬਹੁਤ ਇੱਜ਼ਤ ਵਾਲੀ ਔਰਤ ਹੈ। ਉਹ ਹਰ ਵੇਲੇ ਪਰਮਾਤਮਾ ਦਾ ਨਾਮ ਜਪਦੀ ਰਹਿੰਦੀ ਹੈ ਅਤੇ ਉਸ ਦੀ ਭਗਤੀ ਵਿੱਚ ਲੱਗੀ ਰਹਿੰਦੀ ਹੈ। ਤੁਹਾਡੀ ਪਤਨੀ ਮਾੜੇ ਚਰਿੱਤਰ ਵਾਲੀ ਅਤੇ ਚਰਿੱਤਰਹੀਣ ਕਿਵੇਂ ਹੋ ਸਕਦੀ ਹੈ? ਫਿਰ ਮੇਰੀ ਪਤਨੀ ਨੇ ਮੇਰੇ ਪੈਰ ਫੜ ਕੇ ਕਿਹਾ, ਰੱਬ ਦਾ ਵਾਸਤਾ, ਮੇਰੇ ਤੇ ਭਰੋਸਾ ਰੱਖੋ, ਇਹ ਬੱਚਾ ਤੁਹਾਡਾ ਹੈ। ਜਦੋਂ ਬੱਚਾ ਪੈਦਾ ਹੋਇਆ ਤਾਂ DNA test ਕਰਵਾ ਲਿਓ। ਜਣੇਪੇ ਵਾਲੇ ਦਿਨ ਜਦੋਂ ਮੈਂ ਬੱਚੇ ਦਾ ਟੈਸਟ ਕਰਵਾਇਆ ਤਾਂ ਮੇਰੇ ਸਿਰ ਤੇ ਅਸਮਾਨ ਡਿੱਗ ਪਿਆ, ਕਿਉਂਕਿ ਉਹ ਬੱਚਾ ਮੇਰਾ ਸੀ। ਪਰ ਕਿਵੇਂ? ਮੇਰਾ ਨਾਮ ਸਾਗਰ ਹੈ ਅਤੇ ਮੇਰਾ ਵਿਆਹ 5 ਸਾਲ ਪਹਿਲਾਂ ਹੋਇਆ ਸੀ, ਜਿਸ ਵਿੱਚ ਮੇਰੀ ਪਸੰਦ ਬਿਲਕੁਲ ਵੀ ਸ਼ਾਮਲ ਨਹੀਂ ਸੀ। ਉਸ ਸਮੇਂ ਮੇਰਾ ਮਨ ਬਹੁਤ ਉਦਾਸ ਸੀ, ਕਿਉਂਕਿ ਮੈਂ ਸੁਣਿਆ ਸੀ ਕਿ ਮੇਰੀ ਪਤਨੀ ਸਾਂਵਲੇ ਰੰਗ ਵਾਲੀ ਹੈ ਅਤੇ ਮੈਂ ਸੁੰਦਰਤਾ ਤੇ ਮਰਨ ਵਾਲਾ ਸੀ। ਮੈਨੂੰ ਸੋਹਣੀਆਂ ਕੁੜੀਆਂ ਪਸੰਦ ਸਨ, ਮੈਨੂੰ ਗੋਰਾ ਰੰਗ ਪਸੰਦ ਸੀ ਅਤੇ ਫਿਰ ਮੇਰੀ ਲਾੜੀ ਸਾਂਵਲੇ ਰੰਗ ਦੀ ਸੀ, ਜਿਸ ਨੂੰ ਦੇਖਣ ਦੀ ਮੇਰੀ ਬਿਲਕੁਲ ਵੀ ਇੱਛਾ ਨਹੀਂ ਸੀ। ਜਦੋਂ ਮੈਂ ਆਪਣੀ ਮਾਂ ਨੂੰ ਸ਼ਿਕਾਇਤ ਕੀਤੀ ਕਿ ਤੂੰ ਮੇਰਾ ਵਿਆਹ ਕਾਲੇ ਰੰਗ ਦੀ ਕੁੜੀ ਨਾਲ ਕਿਉਂ ਕਰਵਾ ਰਹੀ ਹੈ, ਤਾਂ ਮੇਰੀ ਮਾਂ ਨੇ ਮੈਨੂੰ ਕਿਹਾ ਕਿ ਦੇਖ ਸਾਗਰ, ਤੂੰ ਪਰਦੇਸ ਵਿੱਚ ਕੰਮ ਕਰਦਾ ਹੈ ਤੇ ਤੂੰ ਵਿਆਹ ਤੋਂ ਬਾਅਦ ਵਾਪਸ ਚਲਾ ਜਾਵੇਗਾ। ਮੈਂ ਬਹੂ ਇਸ ਲਈ ਲਿਆ ਰਹੀ ਹਾਂ ਤਾਂ ਜੋ ਉਹ ਮੇਰੇ ਘਰ ਦੇ ਕੰਮ ਕਰ ਸਕੇ। ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਨੌਕਰਾਣੀਆਂ ਕਿੰਨੀਆਂ ਮਹਿੰਗੀਆਂ ਹੋ ਗਈਆਂ ਹਨ। ਤੁਸੀਂ ਹੀ ਸੋਚੋ, ਜੇ ਮੈਂ ਕੋਈ ਸੋਹਣੀ ਕੁੜੀ ਲੈ ਕੇ ਆਵਾਂਗੀ ਤਾਂ ਕੀ ਉਹ ਮੇਰੇ ਘਰ ਦਾ ਕੰਮ ਕਰੇਗੀ? ਤੁਸੀਂ ਉਸ ਨੂੰ ਇੱਥੇ ਛੱਡ ਦਿਓ, ਉਹ ਘਰ ਦੀ ਸਫਾਈ ਕਰੇਗੀ, ਭਾਂਡੇ ਧੋਵੇਗੀ, ਉਹ ਖਾਣਾ ਬਣਾਵੇਗੀ, ਕੱਪੜੇ ਧੋਵੇਗੀ ਅਤੇ ਘਰ ਦਾ ਸਾਰਾ ਕੰਮ ਕਰੇਗੀ। ਮੈਂ ਸਾਰੀ ਜ਼ਿੰਮੇਵਾਰੀ ਉਸ ਦੇ ਸਿਰ ਤੇ ਪਾ ਦਿਆਂਗੀ। ਜੇ ਤੇਰੀ ਗੱਲ ਹੈ ਤਾਂ ਤੁਸੀਂ ਪਰਦੇਸ ਵਿੱਚ ਜਾ ਕੇ ਇੱਕ ਗੋਰੀ ਕੁੜੀ ਨਾਲ ਵਿਆਹ ਕਰਵਾ ਲਈਂ। ਮੇਰੇ ਪਾਸੋਂ ਵੀ ਖੁੱਲ੍ਹੀ ਛੂਟ ਹੈ। ਮੈਨੂੰ ਮੇਰੀ ਮਾਂ ਦਾ ਇਹ ਕਥਨ ਬਿਲਕੁਲ ਸਹੀ ਲੱਗਿਆ। ਪਰ ਮਾਂ, ਮੈਂ ਸੁਣਿਆ ਹੈ ਕਿ ਉਹ ਕੁੜੀ ਪੜ੍ਹੀ ਲਿਖੀ ਹੈ। ਜੇਕਰ ਉਸਨੇ MA ਪਾਸ ਕੀਤੀ ਹੈ ਤਾਂ ਕੀ ਉਹ ਤੁਹਾਡੇ ਲਈ ਘਰ ਦਾ ਕੰਮ ਕਰੇਗੀ? ਜਦੋਂ ਮੈਂ ਆਪਣੀ ਮਾਂ ਨੂੰ ਪੁੱਛਿਆ ਤਾਂ ਉਹ ਕਹਿੰਦੀ, ਹਾਂ, ਮੈਂ ਕਰਵਾ ਲਵਾਂਗੀ, ਬਸ ਤੂੰ ਅਮਰੀਕਾ ਜਾ ਕੇ ਉੱਥੇ ਵਿਆਹ ਕਰ ਲਵੀਂ। ਇਹ ਮਾਮਲਾ ਮੇਰੇ ਤੇ ਛੱਡ ਦਿਓ। ਮੈਂ ਸੋਚਿਆ ਕਿ ਮੇਰੀ ਮਾਂ ਠੀਕ ਕਹਿ ਰਹੀ ਹੈ, ਮੈਂ ਵਿਦੇਸ਼ ਜਾਵਾਂਗਾ, ਠੀਕ ਹੈ, ਉਹ ਮੇਰੀ ਮਾਂ ਨੂੰ ਪਿੱਛੇ ਤੋਂ ਸਹਾਰਾ ਦੇਵੇਗੀ। ਮੇਰੀ ਮਾਂ ਨੇ ਮੈਨੂੰ ਪਰਦੇਸ ਵਿੱਚ ਵਿਆਹ ਕਰਨ ਦੀ ਇਜਾਜ਼ਤ ਵੀ ਦੇ ਦਿੱਤੀ ਸੀ, ਇਸ ਲਈ ਮੈਂ ਖੁਸ਼ ਸੀ। ਵਿਆਹ ਵਾਲੀ ਰਾਤ ਮੇਰਾ ਆਪਣੀ ਵਹੁਟੀ ਦਾ ਚਿਹਰਾ ਦੇਖਣ ਦਾ ਬਿਲਕੁਲ ਵੀ ਮਨ ਨਹੀਂ ਸੀ। ਫਿਰ ਵੀ ਜਦੋਂ ਮੈਂ ਪਰਦਾ ਚੁੱਕਿਆ ਤਾਂ ਮੇਰੇ ਸਾਹਮਣੇ ਇੱਕ ਸਾਂਵਲੀ ਦਿੱਖ ਵਾਲੀ ਅਤੇ ਪਤਲੀ ਜਿਹੀ ਕੁੜੀ ਬੈਠੀ ਸੀ। ਮੇਰੇ ਅੰਦਰ ਕੁੜੱਤਣ ਭਰ ਗਈ। ਮੈਂ ਉਸ ਨਾਲ ਗੱਲ ਨਾ ਕੀਤੀ ਅਤੇ ਸੌਂ ਗਿਆ ਅਤੇ ਸਵੇਰੇ ਮੈਨੂੰ ਵਾਪਸ ਦੇਸ਼ ਜਾਣਾ ਪਿਆ। ਮੈਂ ਅਮਰੀਕਾ ਵਿੱਚ ਕੰਮ ਕਰਦਾ ਸੀ ਅਤੇ ਸਵੇਰੇ ਮੈਨੂੰ ਵਾਪਸ ਵਿਦੇਸ਼ ਜਾਣਾ ਪਿਆ। ਮੈਂ ਅਮਰੀਕਾ ਵਿੱਚ ਕੰਮ ਕਰਦਾ ਸੀ, ਇਹ ਮੇਰਾ ਕੰਮ ਸੀ। ਵਿਆਹ ਦੀ ਅਗਲੀ ਸਵੇਰ ਮੇਰੀ ਫਲਾਈਟ ਸੀ ਅਤੇ ਮੈਂ ਅਮਰੀਕਾ ਵਾਪਸ ਆ ਗਿਆ। ਇੱਥੇ ਆ ਕੇ ਮੈਂ ਵਿਆਹ ਕਰਨ ਦਾ ਮਨ ਬਣਾ ਲਿਆ, ਪਰ ਮੈਨੂੰ ਕੋਈ ਕੁੜੀ ਨਹੀਂ ਮਿਲੀ, ਕਿਉਂਕਿ ਮੈਂ ਖੁਦ ਵੀ ਸਾਂਵਲੇ ਰੰਗ ਦਾ ਸੀ। ਆਦਮੀ ਭਾਵੇਂ ਕਿੰਨਾ ਵੀ ਸਾਂਵਲਾ ਕਿਉਂ ਨਾ ਹੋਵੇ, ਉਸ ਨੂੰ ਚੰਗੀ ਪਤਨੀ ਚਾਹੀਦੀ ਹੈ। ਮੈਨੂੰ ਰਿਸ਼ਤਾ ਲੱਭਣ ਵਿੱਚ ਲਗਭਗ 2 ਸਾਲ ਲੱਗ ਗਏ।
ਗੱਲਬਾਤ ਚੱਲਦੀ ਅਤੇ ਫਿਰ ਖਤਮ ਹੁੰਦੀ। ਜੋ ਰਿਸ਼ਤਾ ਸਿਰੇ ਚੜ੍ਹਨ ਲੱਗਦਾ, ਉਹਨਾਂ ਦੀਆਂ ਅਜੀਬ ਸ਼ਰਤਾਂ ਹੁੰਦੀਆਂ ਸੀ। ਸਭ ਤੋਂ ਪਹਿਲੀ ਇਹ ਸ਼ਰਤ ਸੀ ਕਿ ਮੈਂ ਆਪਣੀ ਸਾਰੀ ਕਮਾਈ ਆਪਣੀ ਪਤਨੀ ਨੂੰ ਦੇਵਾਂਗਾ ਅਤੇ ਆਪਣੀ ਮਾਂ ਨੂੰ ਭਾਰਤ ਵਿੱਚ ਇੱਕ ਪੈਸਾ ਵੀ ਨਹੀਂ ਭੇਜਾਂਗਾ। ਅਤੇ ਫਿਰ ਮੈਂ ਇੱਥੇ ਹੀ ਨਿਰਾਸ਼ ਹੋ ਜਾਂਦਾ ਸੀ, ਕਿਉਂਕਿ ਮੈਂ ਆਪਣੇ ਪਰਿਵਾਰ ਦੇ ਖਰਚਿਆਂ ਨੂੰ ਘੱਟ ਨਹੀਂ ਕਰ ਸਕਦਾ ਸੀ। ਉੱਥੇ ਮੇਰੀਆਂ ਦੋ ਭੈਣਾਂ ਵਿਆਹ ਲਈ ਬੈਠੀਆਂ ਸਨ। ਮੈਂ ਆਪਣੇ ਮਾਪਿਆਂ ਦੀ ਇੱਕੋ ਇੱਕ ਆਸ ਅਤੇ ਸਹਾਰਾ ਸੀ, ਕਿਉਂਕਿ ਮੈਂ ਉਹਨਾਂ ਦਾ ਇਕਲੌਤਾ ਪੁੱਤਰ ਸੀ। ਮੇਰੀਆਂ ਮੁਸ਼ਕਲਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਸਨ। ਭਾਰਤ ਤੋਂ ਮੇਰੇ ਮਾਤਾ-ਪਿਤਾ ਨਾਲ ਬਹੁਤ ਘੱਟ ਸੰਪਰਕ ਸੀ, ਕਿਉਂਕਿ ਉਸ ਸਮੇਂ ਮੋਬਾਈਲ ਫੋਨ ਬਹੁਤ ਘੱਟ ਵਰਤੇ ਜਾਂਦੇ ਸਨ। ਜਦੋਂ ਵੀ ਮੈਂ ਆਪਣੀ ਮਾਂ ਨਾਲ ਗੱਲ ਕਰਦਾ ਤਾਂ ਉਹ ਕਹਿੰਦੀ ਕਿ ਸਾਗਰ ਪੁੱਤਰ, ਤੇਰੀ ਪਤਨੀ ਆਪਣੇ ਪੇਕੇ ਗਈ ਹੋਈ ਹੈ। ਹੁਣ ਮੈਂ ਇਹਨਾਂ ਨਿੱਤ ਦੀਆਂ ਗੱਲਾਂ ਬਾਤਾਂ ਤੋਂ ਤੰਗ ਆ ਗਿਆ ਸੀ, ਇਸ ਲਈ ਮੈਂ ਘਰ ਵਿੱਚ ਗੱਲ ਕਰਨੀ ਛੱਡ ਦਿੱਤੀ ਸੀ ਅਤੇ ਹੁਣ 3 ਸਾਲ ਬੀਤ ਚੁੱਕੇ ਸਨ। ਇੱਕ ਦਿਨ ਜਦੋਂ ਮੈਂ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਕੁੜੀ ਬੈਠੀ ਵੇਖੀ। ਉਸ ਦੇ ਹੱਥ ਵਿੱਚ ਇੱਕ ਕਿਤਾਬ ਸੀ, ਜੋ ਹਿੰਦੀ ਦੀ ਬਹੁਤ ਮਸ਼ਹੂਰ ਕਿਤਾਬ ਸੀ। ਮੈਂ ਸਮਝ ਗਿਆ ਕਿ ਇਹ ਕੁੜੀ ਭਾਰਤੀ ਹੈ। ਮੈਂ ਸੋਚਿਆ ਸ਼ਾਇਦ ਇਸ ਨੂੰ ਮਦਦ ਦੀ ਲੋੜ ਹੈ। ਮੈਂ ਉਸ ਕੋਲ ਗਿਆ ਅਤੇ ਪੁੱਛਿਆ ਕਿ ਤੁਹਾਨੂੰ ਮਦਦ ਦੀ ਲੋੜ ਹੈ? ਮੈਂ ਹਿੰਦੀ ਵਿੱਚ ਹੀ ਗੱਲ ਕਰ ਰਿਹਾ ਸੀ। ਉਸ ਨੇ ਵੀ ਹਿੰਦੀ ਵਿੱਚ ਹੀ ਜਵਾਬ ਦਿੱਤਾ। ਉਸ ਨੇ ਕਿਹਾ ਕਿ ਹਾਂ, ਮੈਂ 2 ਦਿਨ ਪਹਿਲਾਂ ਹੀ ਭਾਰਤ ਤੋਂ ਆਈ ਹਾਂ ਅਤੇ ਇੱਥੇ ਆਪਣੇ ਰਿਸ਼ਤੇਦਾਰ ਕੋਲ ਰਹਿ ਰਹੀ ਹਾਂ। ਪਤਾ ਨਹੀਂ ਉਹ ਲੋਕ ਕਿੱਥੇ ਚਲੇ ਗਏ। ਮੈਂ ਬਾਜ਼ਾਰ ਤੋਂ ਕੁਝ ਖਰੀਦਣਾ ਸੀ। ਜਦੋਂ ਮੈਂ ਵਾਪਸ ਘਰ ਗਈ ਤਾਂ ਘਰ ਨੂੰ ਤਾਲਾ ਲੱਗਿਆ ਹੋਇਆ ਸੀ। ਇਹ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ ਤੇ ਮੈਂ ਉਸ ਨੂੰ ਆਪਣੇ ਨਾਲ ਆਉਣ ਲਈ ਕਿਹਾ। ਮੇਰੇ ਕਹਿਣ ਤੇ ਉਸ ਨੇ ਮੇਰੇ ਵੱਲ ਦੇਖਿਆ। ਉਸ ਨੇ ਆਪਣੇ ਚਿਹਰੇ ਤੇ ਮਾਸਕ ਪਾਇਆ ਹੋਇਆ ਸੀ, ਪਰ ਉਸ ਦੀਆਂ ਸੁੰਦਰ ਵੱਡੀਆਂ ਕਾਲੀਆਂ ਅੱਖਾਂ ਦਿਖਾਈ ਦੇ ਰਹੀਆਂ ਸਨ, ਜੋ ਕਾਜਲ ਦੇ ਨਾਲ ਹੈਰਾਨੀ ਨਾਲ ਭਰੀਆਂ ਹੋਈਆਂ ਸਨ। ਮੈਂ ਉਸ ਦੀਆਂ ਅੱਖਾਂ ਵਿੱਚ ਗੁਆਚ ਗਿਆ ਸੀ। ਉਸ ਨੇ ਕਿਹਾ, ਮੈਂ ਤੁਹਾਡੇ ਨਾਲ ਇਸ ਤਰ੍ਹਾਂ ਕਿਵੇਂ ਜਾਵਾਂ? ਉਸ ਦੇ ਹੱਥ ਦੁੱਧ ਵਰਗੇ ਚਿੱਟੇ ਸਨ, ਜਿਸ ਨੂੰ ਦੇਖ ਕੇ ਮੈਂ ਦੱਸ ਸਕਦਾ ਸੀ ਕਿ ਕੁੜੀ ਬਹੁਤ ਸੋਹਣੀ ਸੀ। ਮੈਂ ਉਸ ਨੂੰ ਕਿਹਾ, ਤਾਂ ਕੀ ਤੁਸੀਂ ਇਸ ਤਰ੍ਹਾਂ ਸੜਕ ਤੇ ਰਾਤ ਕੱਟੋਗੇ? ਜਦੋਂ ਮੈਂ ਉਸ ਨੂੰ ਦੱਸਿਆ ਤਾਂ ਉਹ ਸੋਚਣ ਲੱਗੀ ਕਿ ਸੱਚਮੁੱਚ ਰਾਤ ਬਹੁਤ ਹੋ ਗਈ ਸੀ। ਉਹ ਮੈਨੂੰ ਪੁੱਛਣ ਲੱਗੀ ਕਿ ਤੇਰੇ ਘਰ ਕੌਣ-ਕੌਣ ਹੈ? ਮੈਂ ਉਸ ਨੂੰ ਕਿਹਾ ਕਿ ਮੈਂ ਇੱਕ ਕਮਰੇ ਵਿੱਚ ਇਕੱਲਾ ਰਹਿੰਦਾ ਹਾਂ, ਮੇਰੇ ਕੋਲ ਕੋਈ ਘਰ ਨਹੀਂ ਹੈ। ਮੇਰੇ ਕੋਲ ਇੱਕ ਕਮਰਾ ਹੈ ਜੋ ਕਿਰਾਏ ਤੇ ਹੈ। ਮੈਂ ਉਸ ਨੂੰ ਸਭ ਕੁਝ ਸੱਚ ਦੱਸ ਦਿੱਤਾ ਸੀ। ਕਾਫੀ ਦੇਰ ਤੱਕ ਇਸ ਬਾਰੇ ਸੋਚਦੀ ਰਹੀ। ਫਿਰ ਉਸ ਨੇ ਕਿਹਾ, ਜੇਕਰ ਤੁਸੀਂ ਹੁਣੇ ਮੇਰੇ ਨਾਲ ਵਿਆਹ ਕਰ ਲਿਆ ਤਾਂ ਮੈਂ ਤੁਹਾਡੇ ਨਾਲ ਆਵਾਂਗੀ। ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ ਕਿ ਵਿਆਹ ਗੁੱਡੇ ਗੁੱਡੀਆਂ ਦਾ ਖੇਡ ਹੈ ਜੋ ਇੱਥੇ ਅਤੇ ਹੁਣ ਹੋ ਜਾਵੇਗਾ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇੰਨੀ ਸੋਹਣੀ ਕੁੜੀ ਮੈਨੂੰ ਆਪਣੇ ਨਾਲ ਵਿਆਹ ਕਰਨ ਲਈ ਕਿਉਂ ਕਹਿ ਰਹੀ ਸੀ ਅਤੇ ਉਹ ਵੀ ਬਿਨਾਂ ਕਿਸੇ ਸ਼ਰਤ ਤੇ। ਖੈਰ, ਉਸ ਦੀ ਗੱਲ ਸੁਣ ਕੇ ਮੈਂ ਖੁਸ਼ ਹੋ ਗਿਆ, ਕਿਉਂਕਿ ਮੈਂ ਵੀ ਕਿਸੇ ਸੋਹਣੀ ਕੁੜੀ ਨਾਲ ਵਿਆਹ ਕਰਨਾ ਚਾਹੁੰਦਾ ਸੀ। ਪਤਾ ਨਹੀਂ ਕਿੰਨੇ ਸਮੇਂ ਤੋਂ ਮੈਂ ਇੱਕ ਸੋਹਣੀ ਕੁੜੀ ਦੀ ਤਲਾਸ਼ ਵਿੱਚ ਸੀ ਅਤੇ ਜਦੋਂ ਮੈਨੂੰ ਇੱਕ ਸੁੰਦਰ ਕੁੜੀ ਮਿਲ ਗਈ ਸੀ ਤਾਂ ਮੈਂ ਇਹ ਮੌਕਾ ਕਿਉਂ ਛੱਡਦਾ। ਮੈਂ ਤੁਰੰਤ ਜਾ ਕੇ ਉਸ ਨਾਲ ਕੋਰਟ ਮੈਰਿਜ ਕਰਵਾਈ।
ਅਤੇ ਖੁਸ਼ੀ-ਖੁਸ਼ੀ ਉਸ ਨੂੰ ਆਪਣੇ ਛੋਟੇ ਜਿਹੇ ਕਮਰੇ ਵਿੱਚ ਲੈ ਆਇਆ। ਇਸ ਛੋਟੇ ਜਿਹੇ ਕਮਰੇ ਵਿੱਚ ਇੱਕ ਚੁੱਲ੍ਹਾ ਸੀ, ਜਿੱਥੇ ਮੈਂ ਖੁਦ ਖਾਣਾ ਬਣਾਉਂਦਾ ਸੀ ਅਤੇ ਅੱਜ ਦੇਰ ਹੋ ਗਈ ਸੀ, ਇਸ ਲਈ ਮੈਂ ਖਾਣਾ ਨਹੀਂ ਪਕਾਇਆ ਸੀ। ਉਸ ਕੁੜੀ ਨੇ ਆਪਣਾ ਨਾਂ ਮੀਰਾ ਦੱਸਿਆ। ਮੀਰਾ ਨੇ ਕਿਹਾ ਕਿ ਜਦੋਂ ਤੱਕ ਮੈਂ ਖਾਣਾ ਬਣਾਉਂਦੀ ਹਾਂ ਤਾਂ ਤੁਸੀਂ ਫਰੈਸ਼ ਹੋ ਜਾਇਓ। ਮੀਰਾ ਨੇ ਬਹੁਤ ਸਵਾਦ ਖਾਣਾ ਬਣਾਇਆ। ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਮੈਂ ਮੀਰਾ ਨੂੰ ਕਿਹਾ ਕਿ ਹੁਣ ਸਾਡਾ ਵਿਆਹ ਹੋ ਗਿਆ ਹੈ, ਹੁਣ ਤੁਸੀਂ ਆਪਣੇ ਚਿਹਰੇ ਤੋਂ ਇਹ ਮਾਸਕ ਹਟਾ ਦਿਓ, ਮੈਨੂੰ ਆਪਣਾ ਚਿਹਰਾ ਦਿਖਾਓ ਤਾਂ ਜੋ ਮੈਨੂੰ ਵੀ ਪਤਾ ਲੱਗ ਸਕੇ ਕਿ ਮੇਰੀ ਪਤਨੀ ਕਿਵੇਂ ਦੀ ਹੈ। ਜਦੋਂ ਮੈਂ ਉਸਨੂੰ ਉਸਦੇ ਚਿਹਰੇ ਤੋਂ ਮਾਸਕ ਹਟਾਉਣ ਲਈ ਕਿਹਾ ਤਾਂ ਮੈਂ ਉਸਨੂੰ ਦੇਖ ਕੇ ਹੈਰਾਨ ਰਹਿ ਗਿਆ, ਕਿਉਂਕਿ ਉਹ ਮੇਰੀ ਸੋਚ ਤੋਂ ਵੀ ਵੱਧ ਸੁੰਦਰ ਸੀ। ਮੈਂ ਬਹੁਤ ਖੁਸ਼ ਸੀ ਅਤੇ ਫਿਰ ਅਸੀਂ ਇੱਕ ਹਫ਼ਤਾ ਬਹੁਤ ਖੁਸ਼ੀ ਨਾਲ ਬਿਤਾਇਆ। ਜਦੋਂ ਵੀ ਮੈਂ ਹਰ ਰੋਜ਼ ਕੰਮ ਤੋਂ ਵਾਪਸ ਆਉਂਦਾ ਤਾਂ ਉਹ ਖਾਣਾ ਪਹਿਲਾਂ ਹੀ ਤਿਆਰ ਕਰ ਲੈਂਦੀ। ਜਦੋਂ ਵੀ ਮੈਂ ਸਵੇਰੇ ਉੱਠਦਾ ਤਾਂ ਮੇਰੇ ਲਈ ਨਾਸ਼ਤਾ ਤਿਆਰ ਹੁੰਦਾ ਸੀ। ਇੰਜ ਲੱਗ ਰਿਹਾ ਸੀ ਜਿਵੇਂ ਮੇਰੀ ਜ਼ਿੰਦਗੀ ਸਵਰਗ ਬਣ ਗਈ ਹੋਵੇ। ਪਰ ਇੱਕ ਦਿਨ ਜਦੋਂ ਮੈਂ ਘਰ ਆਇਆ ਤਾਂ ਮੈਨੂੰ ਉਹ ਘਰ ਨਹੀਂ ਮਿਲੀ। ਮੈਂ ਸੋਚਿਆ ਸ਼ਾਇਦ ਉਹ ਕਿਤੇ ਚਲੀ ਗਈ ਹੈ ਅਤੇ ਕੁਝ ਸਮੇਂ ਬਾਅਦ ਵਾਪਸ ਆਵੇਗੀ, ਪਰ ਮੈਨੂੰ ਇੱਕ ਚਿੱਠੀ ਮਿਲੀ। ਉਸ ਚਿੱਠੀ ਵਿੱਚ ਲਿਖਿਆ ਸੀ ਕਿ ਉਸ ਦੇ ਰਿਸ਼ਤੇਦਾਰ ਵਾਪਸ ਆ ਗਏ ਹਨ ਅਤੇ ਉਹ ਆਪਣੇ ਰਿਸ਼ਤੇਦਾਰਾਂ ਕੋਲ ਜਾ ਰਹੀ ਹੈ। ਇਹ ਚਿੱਠੀ ਨਹੀਂ ਸੀ, ਮੇਰੀ ਬਰਬਾਦੀ ਸੀ। ਚਿੱਠੀ ਪੜ੍ਹ ਕੇ ਮੇਰੇ ਸਿਰ ਤੇ ਅਸਮਾਨ ਟੁੱਟ ਗਿਆ ਸੀ। ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਸੀ। ਮੇਰੇ ਕੋਲ ਉਸ ਦੇ ਠਿਕਾਣੇ ਦਾ ਵੀ ਕੋਈ ਸੁਰਾਗ ਨਹੀਂ ਸੀ। ਮੈਂ ਪਾਗਲਾਂ ਵਾਂਗ ਉਸ ਨੂੰ ਲੱਭਣ ਲੱਗਾ, ਪਰ ਉਹ ਮੈਨੂੰ ਕਿਤੇ ਨਹੀਂ ਮਿਲੀ। ਮੈਂ ਉਸ ਨੂੰ ਸੜਕ ਤੇ ਮਿਲਿਆ ਸੀ। ਉਸ ਨੂੰ ਲੱਭਦਿਆਂ 8 ਮਹੀਨੇ ਬੀਤ ਗਏ, ਪਰ ਮੈਂ ਉਸ ਨੂੰ ਨਹੀਂ ਲੱਭ ਸਕਿਆ। ਮੈਂ ਡਿਪਰੈਸ਼ਨ ਵਿੱਚ ਚਲਾ ਗਿਆ ਅਤੇ ਮਾਨਸਿਕ ਰੋਗੀ ਬਣ ਗਿਆ। ਉਸ ਨਾਲ ਬਿਤਾਇਆ ਸਮਾਂ ਮੇਰੇ ਲਈ ਬਹੁਤ ਖੂਬਸੂਰਤ ਸਮਾਂ ਸੀ। ਉਸ ਸਮੇਂ ਵਿੱਚ ਮੈਨੂੰ ਉਸ ਨਾਲ ਪਿਆਰ ਹੋ ਗਿਆ ਸੀ। ਹੁਣ ਮੈਨੂੰ ਉਸ ਦੇ ਬਿਨਾਂ ਜੀਣ ਦੇ ਖਿਆਲ ਤੋਂ ਡਰ ਲੱਗ ਰਿਹਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਸਨੇ ਮੈਨੂੰ ਕਿਉਂ ਛੱਡ ਦਿੱਤਾ ਸੀ। ਮੀਰਾ ਤੋਂ ਬਿਨਾਂ ਇੰਜ ਲੱਗਦਾ ਸੀ ਜਿਵੇਂ ਮੇਰੀ ਜ਼ਿੰਦਗੀ ਦਾ ਕੋਈ ਮਕਸਦ ਹੀ ਨਹੀਂ ਸੀ। ਮੇਰੇ ਲਈ ਅਮਰੀਕਾ ਵਿੱਚ ਕੰਮ ਕਰਨਾ ਮੁਸ਼ਕਲ ਹੋ ਗਿਆ ਸੀ ਅਤੇ ਫਿਰ ਇੱਕ ਦਿਨ ਮੈਂ ਭਾਰਤ ਵਾਪਸ ਜਾਣ ਦਾ ਫੈਸਲਾ ਕੀਤਾ ਅਤੇ ਫਿਰ ਮੈਂ ਭਾਰਤ ਵਾਪਸ ਚਲਾ ਗਿਆ। ਮੇਰੀ ਮਾਂ ਬਹੁਤ ਗੁੱਸੇ ਸੀ। ਮੇਰੀ ਮਾਂ ਨੇ ਕਿਹਾ ਕਿ ਤੁਹਾਡੀ ਪਤਨੀ ਨੇ ਇੱਥੇ 4 ਸਾਲ ਕੰਮ ਕੀਤਾ ਅਤੇ ਫਿਰ ਤੰਗ ਆ ਕੇ ਕਿਹਾ ਕਿ ਤੁਹਾਡਾ ਲੜਕਾ ਨਾ ਤਾਂ ਮੇਰੇ ਨਾਲ ਗੱਲ ਕਰਦਾ ਹੈ ਅਤੇ ਨਾ ਹੀ ਇੱਥੇ ਇੰਡੀਆ ਆਉਂਦਾ ਹੈ, ਤਾਂ ਮੈਂ ਤੁਹਾਡੀ ਸੇਵਾ ਕਿਉਂ ਕਰਾਂ? ਮੈਂ ਤੁਹਾਡੀ ਨੌਕਰਾਣੀ ਨਹੀਂ ਹਾਂ। ਇਹ ਕਹਿ ਕੇ ਤੇਰੀ ਪਤਨੀ ਆਪਣੇ ਭਰਾ ਦੇ ਨਾਲ ਘਰ ਚਲੀ ਗਈ। ਮੈਂ ਉਸ ਨੂੰ ਲੈਣ ਗਈ, ਪਰ ਉਸ ਦੇ ਭਰਾ ਨੇ ਮੈਨੂੰ ਬੇਇੱਜ਼ਤ ਕੀਤਾ ਅਤੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ। ਹੁਣ ਜਦੋਂ ਤੁਸੀਂ ਆ ਗਏ ਹੋ ਤਾਂ ਜਾ ਕੇ ਉਸ ਨੂੰ ਲੈ ਆਓ। ਹੁਣ ਇਸ ਉਮਰ ਵਿੱਚ ਮੈਂ ਘਰ ਦਾ ਕੰਮ ਨਹੀਂ ਕਰ ਸਕਦੀ। ਜਦੋਂ ਤੋਂ ਉਹ ਚਲੀ ਗਈ ਹੈ, ਘਰ ਦਾ ਕੰਮ ਕਰਨ ਕਰਕੇ ਮੇਰੀ ਤੇ ਮੇਰੀਆਂ ਧੀਆਂ ਦੀ ਹਾਲਤ ਵਿਗੜ ਗਈ ਹੈ। ਹੁਣ ਜਾ ਕੇ ਉਸ ਨੂੰ ਲੈ ਕੇ ਆਓ। ਮੈਨੂੰ ਆਪਣੀ ਪਤਨੀ ਤੇ ਬਹੁਤ ਗੁੱਸਾ ਸੀ। ਉਸ ਕਾਲੇ ਰੰਗ ਦੀ ਕੁੜੀ ਦੇ ਕਿੰਨੇ ਨਖਰੇ। ਮੈਂ ਉਸ ਨਾਲ ਵਿਆਹ ਕਰਵਾ ਕੇ ਉਸ ਦਾ ਸਾਥ ਦਿੱਤਾ ਤੇ ਉਹ ਮੇਰੀ ਮਾਂ ਦਾ ਅਪਮਾਨ ਕਰਕੇ ਚਲੀ ਗਈ। ਇਸੇ ਗੁੱਸੇ ਵਿੱਚ ਮੈਂ ਉਸ ਨੂੰ ਮਿਲਣ ਲਈ ਉਸ ਦੇ ਭਰਾ ਦੇ ਘਰ ਪਹੁੰਚਿਆ। ਨੇ ਮੈਨੂੰ ਮਿਲਣ ਨਹੀਂ ਦਿੱਤਾ। ਮੈਂ ਬਹੁਤ ਰੌਲਾ ਪਾਇਆ ਕਿ ਮੈਨੂੰ ਮੇਰੀ ਪਤਨੀ ਚਾਹੀਦੀ ਹੈ। ਜਦੋਂ ਮੈਂ ਕਾਫੀ ਹੰਗਾਮਾ ਕੀਤਾ ਤਾਂ ਆਂਢ ਗੁਆਂਢ ਦੇ ਲੋਕ ਵੀ ਇਕੱਠੇ ਹੋ ਗਏ ਅਤੇ ਫਿਰ ਸਭ ਦੇ ਕਹਿਣ ਤੇ ਮੇਰੀ ਪਤਨੀ ਦੇ ਭਰਾ ਨੇ ਮੇਰੀ ਪਤਨੀ ਨੂੰ ਮੇਰੇ ਨਾਲ ਭੇਜ ਦਿੱਤਾ। ਮੈਂ ਇਸ ਨੂੰ ਘਰ ਲੈ ਆਇਆ। ਮੈਂ ਉਸ ਸਮੇਂ ਬਹੁਤਾ ਧਿਆਨ ਨਹੀਂ ਦਿੱਤਾ, ਪਰ ਜਿਵੇਂ ਹੀ ਮੈਂ ਘਰ ਵਿੱਚ ਦਾਖਲ ਹੋਇਆ ਤਾਂ ਮੇਰੀ ਮਾਂ ਨੇ ਚੀਕਣਾ ਸ਼ੁਰੂ ਕਰ ਦਿੱਤਾ। ਹੁਣ ਮੈਂ ਵੀ ਆਪਣੀ ਪਤਨੀ ਵੱਲ ਧਿਆਨ ਨਾਲ ਦੇਖਿਆ ਅਤੇ ਮੇਰਾ ਉੱਪਰਲਾ ਸਾਹ ਉੱਪਰ ਰਹਿ ਗਿਆ ਅਤੇ ਹੇਠਲਾ ਹੇਠਾਂ। ਮੇਰੀ ਪਤਨੀ ਦਾ ਪੇਟ ਇਸ ਤਰ੍ਹਾਂ ਵਧਿਆ ਹੋਇਆ ਸੀ ਜਿਵੇਂ ਉਸ ਦੇ ਪੇਟ ਵਿੱਚ 9 ਮਹੀਨਿਆਂ ਦਾ ਬੱਚਾ ਹੋਵੇ। ਮੇਰੀ ਮਾਂ ਨੇ ਹੰਗਾਮਾ ਮਚਾ ਦਿੱਤਾ ਅਤੇ ਕਿਹਾ ਕਿ ਇਹ ਇੱਕ ਚਰਿੱਤਰਹੀਣ ਲੜਕੀ ਹੈ, ਹੁਣ ਉਹ ਮੇਰੇ ਘਰ ਨਹੀਂ ਰਹਿ ਸਕਦੀ। ਪਤਾ ਨਹੀਂ ਕਿਸ ਦਾ ਪਾਪ ਉਹ ਆਪਣੀ ਕੁੱਖ ਵਿੱਚ ਪਾਲ ਰਹੀ ਹੈ। ਮੇਰਾ ਬੇਟਾ 5 ਸਾਲਾਂ ਤੋਂ ਇੱਥੇ ਨਹੀਂ ਸੀ। ਮੈਂ ਵੀ ਦੇਖਿਆ ਅਤੇ ਮਹਿਸੂਸ ਕੀਤਾ ਕਿ ਹਾਂ, ਉਹ ਗਰਭਵਤੀ ਹੈ। ਮੈਂ ਵੀ ਉਸ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਅਤੇ ਉਸ ਨੂੰ ਮਾੜਾ ਚਰਿੱਤਰ ਅਤੇ ਚਰਿੱਤਰਹੀਣ ਕਹਿ ਕੇ ਘਰ ਛੱਡਣ ਲਈ ਕਿਹਾ। ਮੈਂ ਉਸ ਦਾ ਹੱਥ ਫੜ ਕੇ ਉਸ ਨੂੰ ਘਰੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮੇਰੇ ਪੈਰਾਂ ਕੋਲ ਬੈਠ ਗਈ ਅਤੇ ਕਹਿਣ ਲੱਗੀ, ਮੈਂ ਰੱਬ ਦੀ ਸਹੁੰ ਖਾਂਦੀ ਹਾਂ ਕਿ ਇਹ ਤੁਹਾਡਾ ਹੈ, ਕਿ ਇਹ ਤੁਹਾਡਾ ਬੱਚਾ ਹੈ। ਜੇਕਰ ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈ ਤਾਂ ਬੱਚੇ ਦੇ ਜਨਮ ਤੋਂ ਬਾਅਦ DNA test ਕਰਵਾ ਲਿਓ। ਡਾਕਟਰ ਨੇ ਮੈਨੂੰ ਕੁਝ ਦਿਨਾਂ ਬਾਅਦ ਡਿਲੀਵਰੀ ਦੀ ਤਰੀਕ ਦਿੱਤੀ ਹੈ। ਕਿਰਪਾ ਕਰਕੇ ਮੈਨੂੰ ਡਿਲੀਵਰੀ ਤੱਕ ਦਾ ਸਮਾਂ ਦਿਓ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਮੈਂ ਕਿਹਾ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਣ ਦਾ ਕੀ ਮਤਲਬ ਹੈ? ਜਦੋਂ ਮੈਂ ਇੱਥੇ 5 ਸਾਲ ਨਹੀਂ ਸੀ ਤਾਂ ਤੁਸੀਂ ਮੇਰੇ ਬੱਚੇ ਦੀ ਮਾਂ ਕਿਵੇਂ ਬਣ ਸਕਦੇ ਹੋ? ਇਹ ਸਪਸ਼ਟ ਹੈ ਕਿ ਤੁਹਾਡੇ ਪੇਟ ਵਿੱਚ ਪਲ ਰਿਹਾ ਬੱਚਾ ਨਜਾਇਜ਼ ਹੈ। ਇਹ ਮੇਰਾ ਬੱਚਾ ਨਹੀਂ ਹੈ। ਮੇਰੀ ਮਾਂ ਵੀ ਮੇਰੇ ਨਾਲ ਸਹਿਮਤ ਸੀ, ਪਰ ਮੇਰੀ ਪਤਨੀ ਰੋਂਦੀ ਹੋਈ ਮੇਰੇ ਤੋਂ ਕੁਝ ਸਮਾਂ ਮੰਗ ਰਹੀ ਸੀ, ਜਿਸ ਤੇ ਮੇਰੀ ਮਾਂ ਨੇ ਕਿਹਾ, ਠੀਕ ਹੈ, ਉਸ ਨੂੰ ਕੁਝ ਸਮਾਂ ਦਿਓ। ਮੈਂ ਮਾਂ ਨੂੰ ਕਿਹਾ, ਮਾਂ, ਇਹ ਕਿਵੇਂ ਹੋ ਸਕਦਾ ਹੈ? ਮੈਂ 5 ਸਾਲਾਂ ਤੋਂ ਅਮਰੀਕਾ ਰਹਿ ਰਿਹਾ ਹਾਂ, ਫਿਰ ਇਹ ਬੱਚਾ ਮੇਰਾ ਕਿਵੇਂ ਹੋਇਆ? ਮਾਂ ਨੇ ਮੈਨੂੰ ਸਮਝਾਇਆ ਕਿ ਬੇਟਾ, ਇਲਾਕੇ ਵਿੱਚ ਤਮਾਸ਼ਾ ਬਣ ਜਾਵੇਗਾ, ਇਸ ਨਾਲ ਕੀ ਫਰਕ ਪੈਂਦਾ ਹੈ? ਉਸ ਦੀ ਡਿਲੀਵਰੀ ਵਿੱਚ ਕੁਝ ਸਮਾਂ ਹੀ ਬਾਕੀ ਹੈ। ਅਸੀਂ ਬੱਚੇ ਦੇ ਜਨਮ ਹੁੰਦਿਆਂ ਹੀ DNA test ਕਰਵਾਉਂਦੇ ਹਾਂ, ਸਾਰੀ ਸੱਚਾਈ ਸਾਹਮਣੇ ਆ ਜਾਵੇਗੀ ਅਤੇ ਜੇਕਰ ਪਤਾ ਚੱਲਦਾ ਹੈ ਕਿ ਇਹ ਬੱਚਾ ਤੁਹਾਡਾ ਨਹੀਂ ਹੈ ਤਾਂ ਅਸੀਂ ਇਸ ਦੇ ਭਰਾ ਨੂੰ ਕਹਾਂਗੇ ਕਿ ਜੇਕਰ ਤੁਸੀਂ ਆਪਣੀ ਭੈਣ ਦਾ ਵਿਆਹ ਬਚਾਉਣਾ ਚਾਹੁੰਦੇ ਹੋ ਤਾਂ ਸਾਨੂੰ 20 ਲੱਖ ਰੁਪਏ ਦੇ ਦਿਓ, ਕਿਉਂਕਿ ਤੁਹਾਡੀ ਭੈਣ ਇੱਕ ਚਰਿੱਤਰਹੀਣ ਲੜਕੀ ਹੈ ਅਤੇ ਉਹ ਆਪਣੀ ਕੁੱਖ ਵਿੱਚ ਕਿਸੇ ਹੋਰ ਦੇ ਬੱਚੇ ਨੂੰ ਪਾਲ ਰਹੀ ਸੀ ਅਤੇ DNA test ਵਿੱਚ ਇਹ ਸਾਬਤ ਹੋ ਜਾਵੇਗਾ ਕਿ ਇਹ ਬੱਚਾ ਤੁਹਾਡਾ ਨਹੀਂ ਹੈ। ਫਿਰ ਅਸੀਂ ਉਹਨਾਂ ਲੋਕਾਂ ਨੂੰ ਬਲੈਕਮੇਲ ਕਰਾਂਗੇ ਅਤੇ ਉਹਨਾਂ ਤੋਂ ਪੈਸੇ ਲੈ ਲਵਾਂਗੇ। ਮੈਨੂੰ ਯਕੀਨ ਹੈ ਕਿ ਉਸਦਾ ਭਰਾ ਉਸਦੀ ਇੱਜ਼ਤ ਬਚਾਉਣ ਲਈ ਪੈਸੇ ਦੇਵੇਗਾ। ਜਦੋਂ ਮੇਰੀ ਮਾਂ ਨੇ ਮੈਨੂੰ ਇਹ ਪੱਟੀ ਪੜ੍ਹਾਈ ਤਾਂ ਮੈਂ ਵੀ ਸੋਚਾਂ ਵਿੱਚ ਗੁਆਚ ਗਿਆ। ਮੈਂ ਇਸ ਨੂੰ ਘਰ ਦੇ ਅੰਦਰ ਲੈ ਗਿਆ ਅਤੇ ਡਿਲੀਵਰੀ ਦੀ ਉਡੀਕ ਕਰਨ ਲੱਗਾ। ਡਿਲੀਵਰੀ ਦਾ ਦਿਨ ਵੀ ਆ ਗਿਆ ਅਤੇ ਮੇਰੀ ਪਤਨੀ ਨੇ ਬੇਟੇ ਨੂੰ ਜਨਮ ਦਿੱਤਾ। ਉੱਥੇ ਮੈਂ ਡਾਕਟਰ ਨੂੰ ਇਸ ਬੱਚੇ ਦਾ DNA test ਕਰਵਾਉਣ ਲਈ ਕਿਹਾ। ਜਦੋਂ ਡਾਕਟਰ ਨੇ ਬੱਚੇ ਦਾ DNA test ਕੀਤਾ ਅਤੇ ਰਿਪੋਰਟ ਆਈ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਇਹ ਸੱਚਮੁੱਚ ਮੇਰਾ ਬੱਚਾ ਸੀ। ਮੈਨੂੰ ਯਕੀਨ ਨਹੀਂ ਆ ਰਿਹਾ ਸੀ। ਮੈਂ ਗੁੱਸੇ ਵਿੱਚ ਆ ਕੇ ਡਾਕਟਰ ਨੂੰ ਕਿਹਾ ਕਿ ਤੁਸੀਂ ਗਲਤ ਰਿਪੋਰਟ ਦਿੱਤੀ ਹੈ। ਮੇਰੀ ਮਾਂ ਨੇ ਵੀ ਕਿਹਾ ਕਿ ਇਹ ਰਿਪੋਰਟ ਗਲਤ ਹੈ, ਪਰ ਡਾਕਟਰ ਅੜੇ ਸਨ ਕਿ ਇਹ ਰਿਪੋਰਟ ਬਿਲਕੁਲ ਸਹੀ ਸੀ। ਫਿਰ ਮੈਂ ਸ਼ਹਿਰ ਦੇ ਸਭ ਤੋਂ ਮਸ਼ਹੂਰ ਅਤੇ ਸਭ ਤੋਂ ਵੱਡੇ ਹਸਪਤਾਲ ਤੋਂ ਟੈਸਟ ਕਰਵਾਇਆ।
ਜਿਸ ਦੀ ਰਿਪੋਰਟ ਵੀ ਉਹੀ ਸੀ। ਮੈਂ 3-4 ਥਾਵਾਂ ਤੇ ਟੈਸਟ ਕਰਵਾਏ, ਪਰ ਹਰ ਵਾਰ ਇਹ ਸਾਬਤ ਹੋਇਆ ਕਿ ਇਹ ਬੱਚਾ ਮੇਰਾ ਸੀ। ਮੈਂ ਹੈਰਾਨ ਸੀ ਕਿ ਅਜਿਹਾ ਕਿਵੇਂ ਹੋ ਸਕਦਾ ਹੈ, ਇਹ ਬਿਲਕੁਲ ਅਸੰਭਵ ਸੀ। ਅਸੀਂ ਬੱਚੇ ਨੂੰ ਘਰ ਲੈ ਆਏ। ਮੈਂ ਆਪਣੀ ਪਤਨੀ ਨੂੰ ਆਪਣੀ ਮਾਂ ਦੇ ਘਰ ਜਾਣ ਲਈ ਕਿਹਾ, ਮੈਂ ਇਸ ਬੱਚੇ ਨੂੰ ਨਹੀਂ ਰੱਖਣਾ ਚਾਹੁੰਦਾ, ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਇਹ ਬੱਚਾ ਮੇਰਾ ਹੈ। ਉਸਨੇ ਮੇਰੀਆਂ ਮਿੰਨਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਮੈਨੂੰ ਆਰਾਮ ਨਾਲ ਬੈਠਣ ਲਈ ਕਿਹਾ ਅਤੇ ਮੇਰੀ ਹਰ ਗੱਲ ਸੁਣਨ ਲਈ ਕਿਹਾ। ਉਸ ਤੋਂ ਬਾਅਦ ਤੁਸੀਂ ਜੋ ਵੀ ਫੈਸਲਾ ਲਓਗੇ, ਮੈਂ ਤੁਹਾਡੇ ਹਰ ਫੈਸਲੇ ਦਾ ਸਨਮਾਨ ਕਰਾਂਗੀ। ਮੈਂ ਉਸ ਦੀ ਗੱਲ ਸੁਣੀ। ਮੇਰੇ ਨਾਲ ਮੇਰੀ ਮਾਂ ਵੀ ਬੈਠੀ ਸੀ। ਫਿਰ ਉਸਨੇ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ, ਜਿਸ ਨੂੰ ਸੁਣਨ ਲਈ ਮੈਂ ਮਜਬੂਰ ਹੋ ਗਿਆ। ਮੇਰੀ ਪਤਨੀ ਨੇ ਕਿਹਾ ਕਿ ਜਦੋਂ ਮੈਂ ਤੁਹਾਡੇ ਨਾਲ ਵਿਆਹ ਕਰਵਾ ਲਿਆ ਸੀ ਤਾਂ ਤੁਸੀਂ ਮੇਰੇ ਵੱਲ ਇੱਕ ਨਜ਼ਰ ਮਾਰ ਕੇ ਸਵੇਰੇ ਵਾਪਸ ਚਲੇ ਗਏ ਸੀ। ਮੈਂ ਸਮਝ ਗਈ ਕਿ ਤੁਸੀਂ ਸ਼ਾਇਦ ਮੇਰੀ ਸ਼ਕਲ ਦੇਖ ਕੇ ਅਜਿਹਾ ਕੀਤਾ ਹੋਵੇਗਾ। ਮੈਂ ਕੋਈ ਬਦਸੂਰਤ ਕੁੜੀ ਨਹੀਂ ਸੀ, ਮੇਰੇ ਨੈਣ ਨਕਸ਼ੇ ਬਹੁਤ ਸੁੰਦਰ ਸਨ, ਪਰ ਇਹ ਸਭ ਮੇਰੇ ਰੰਗ ਦੇ ਪਿੱਛੇ ਲੁਕਿਆ ਹੋਇਆ ਸੀ। ਇਸ ਤੋਂ ਇਲਾਵਾ ਮੇਰੀ ਸਿਹਤ ਵੀ ਠੀਕ ਨਹੀਂ ਸੀ। ਮੈਂ ਬਹੁਤ ਕਮਜ਼ੋਰ ਸੀ, ਇਸ ਲਈ ਮੇਰਾ ਰੰਗ ਹੋਰ ਵੀ ਕਾਲਾ ਹੋ ਗਿਆ ਸੀ। ਮੈਂ ਬਿਨਾਂ ਮਾਂ ਦੇ ਵੱਡੀ ਹੋਈ ਸੀ, ਭੈਣ ਭਰਾ ਦੇ ਸਹਾਰੇ ਜੀ ਰਹੀ ਸੀ। ਭਰਾ ਫਿਰ ਵੀ ਕੁਝ ਸੰਭਾਲ ਲੈਂਦਾ ਸੀ, ਪਰ ਭਾਬੀ ਮੇਰੀ ਜਾਨ ਦੀ ਦੁਸ਼ਮਣ ਬਣ ਗਈ ਸੀ। ਉਹ ਘਰ ਦਾ ਸਾਰਾ ਕੰਮ ਕਰਵਾ ਲੈਂਦੀ ਸੀ ਤੇ ਰੋਟੀ ਵੀ ਨਹੀਂ ਦਿੰਦੀ ਸੀ। ਮੈਨੂੰ ਹਰ ਵੇਲੇ ਚਿੰਤਾ ਰਹਿੰਦੀ ਸੀ। ਹੁਣ ਮੈਨੂੰ ਭੁੱਖ ਵੀ ਬਹੁਤ ਘੱਟ ਲੱਗਣ ਲੱਗੀ ਸੀ, ਇਸ ਕਰਕੇ ਮੈਂ ਸੁੱਕ ਕੇ ਕੰਡਾ ਬਣ ਗਈ ਸੀ। ਇਸ ਕਮਜ਼ੋਰੀ ਨੇ ਮੈਨੂੰ ਹੋਰ ਵੀ ਕਾਲਾ ਕਰ ਦਿੱਤਾ। ਜਦੋਂ ਮੈਂ ਤੁਹਾਡੇ ਨਾਲ ਵਿਆਹ ਕਰਵਾ ਲਿਆ ਸੀ, ਮੈਨੂੰ ਉਮੀਦ ਸੀ ਕਿ ਸ਼ਾਇਦ ਮੇਰੇ ਬੁਰੇ ਦਿਨ ਖਤਮ ਹੋਣ ਵਾਲੇ ਹਨ, ਮੇਰੀ ਜ਼ਿੰਦਗੀ 'ਚ ਵੀ ਖੁਸ਼ੀ ਆਉਣ ਵਾਲੀ ਹੈ। ਮੈਂ ਇਹਨਾਂ ਸੁਪਨਿਆਂ ਨਾਲ ਸਜੇ ਹੋਏ ਸੁਹਾਗ ਦੇ ਬਿਸਤਰੇ ਤੇ ਬੈਠੀ ਤੇਰਾ ਇੰਤਜ਼ਾਰ ਕਰ ਰਹੀ ਸੀ, ਪਰ ਤੁਸੀਂ ਮੇਰੇ ਵੱਲ ਦੇਖਣ ਦੀ ਖੇਚਲ ਵੀ ਨਹੀਂ ਕੀਤੀ ਅਤੇ ਅਗਲੇ ਹੀ ਦਿਨ ਮੈਨੂੰ ਦੁੱਖ ਝੱਲਣ ਲਈ ਛੱਡ ਕੇ ਪਰਦੇਸ। 5 ਸਾਲਾਂ ਤੱਕ ਤੇਰੀ ਮਾਂ ਨੇ ਮੇਰੇ ਤੋਂ ਇੰਨਾ ਕੰਮ ਕਰਵਾਇਆ ਕਿ ਮੈਂ ਥੱਕ ਗਈ ਅਤੇ ਫਿਰ ਹੌਲੀ-ਹੌਲੀ ਮੇਰੇ ਅੰਦਰ ਗੁੱਸਾ ਭਰਨ ਲੱਗਾ। ਮੈਂ ਬਾਗੀ ਹੋਣ ਲੱਗ ਪਈ। ਮੈਂ ਸੋਚਦੀ ਸੀ ਕਿ ਆਖਰ ਮੈਂ ਵੀ ਇਨਸਾਨ ਹਾਂ, ਮੈਨੂੰ ਕਿਹੜੇ ਗੁਨਾਹਾਂ ਦੀ ਸਜ਼ਾ ਮਿਲ ਰਹੀ ਹੈ। ਤੁਸੀਂ ਮੈਨੂੰ ਇਸ ਘਰ ਵਿੱਚ ਛੱਡ ਦਿੱਤਾ ਹੈ ਅਤੇ ਤੁਹਾਡੀ ਮਾਂ ਮੈਨੂੰ ਨੌਕਰਾਣੀ ਦੀ ਤਰ੍ਹਾਂ ਕੰਮ ਕਰਵਾਉਂਦੀ ਹੈ। ਜਦੋਂ ਵੀ ਮੇਰਾ ਭਰਾ ਮੈਨੂੰ ਮਿਲਣ ਆਉਂਦਾ ਸੀ ਅਤੇ ਮੈਨੂੰ ਨੌਕਰਾਣੀ ਵਾਂਗ ਕੰਮ ਕਰਦੇ ਦੇਖਦਾ ਸੀ ਤਾਂ ਉਹ ਮੈਨੂੰ ਕਹਿੰਦਾ ਸੀ ਕਿ ਇਸ ਘਰ ਵਿੱਚ ਤੇਰੇ ਨਾਲ ਇਨਸਾਫ ਨਹੀਂ ਹੋ ਰਿਹਾ। ਮੇਰੇ ਭਰਾ ਨੇ ਤੇਰੀ ਮਾਂ ਨੂੰ ਵੀ ਕਿਹਾ ਸੀ ਕਿ ਮੈਂ ਆਪਣੀ ਭੈਣ ਨੂੰ ਇਸ ਘਰ ਨੌਕਰਾਣੀ ਬਣਾਉਣ ਲਈ ਨਹੀਂ, ਨੂੰਹ ਬਣਨ ਲਈ ਭੇਜਿਆ ਸੀ। ਪਰ ਤੇਰੀ ਮਾਂ ਨੇ ਮੇਰੇ ਭਰਾ ਨੂੰ ਬੇਇੱਜ਼ਤ ਕਰਕੇ ਘਰੋਂ ਬਾਹਰ ਕੱਢ ਦਿੱਤਾ ਅਤੇ ਕਿਹਾ ਕਿ ਉਹ ਮੁੜ ਇਸ ਘਰ ਨਾ ਆਵੇ। ਮੇਰੇ ਭਰਾ ਨੇ ਮੈਨੂੰ ਬਾਰ-ਬਾਰ ਕਿਹਾ ਕਿ ਤਲਾਕ ਲੈ ਲਓ, ਮੈਂ ਤੇਰਾ ਵਿਆਹ ਕਿਤੇ ਹੋਰ ਕਰਵਾ ਦਿਆਂਗਾ, ਪਰ ਮੇਰਾ ਦਿਲ ਨਹੀਂ ਸੀ ਮੰਨਦਾ। ਭਾਬੀ ਨਾਲ ਲੜਨ ਤੋਂ ਬਾਅਦ ਭਰਾ ਨੇ ਇਹ ਬਹੁਤ ਵਧੀਆ ਰਿਸ਼ਤਾ ਮੇਰੇ ਲਈ ਲੱਭਿਆ ਸੀ। ਮੈਨੂੰ ਆਸ ਸੀ ਕਿ ਮੇਰੀ ਭਰਜਾਈ ਮੈਨੂੰ ਕਦੇ ਹੋਰ ਕਿਤੇ ਵਿਆਹ ਨਹੀਂ ਕਰਵਾਉਣ ਦੇਵੇਗੀ ਅਤੇ ਜੇ ਉਹ ਇਸ ਦੀ ਇਜਾਜ਼ਤ ਦਿੰਦੀ ਹੈ ਤਾਂ ਉਹ ਮੈਨੂੰ ਕਿਸੇ ਬੁੱਢੇ ਆਦਮੀ ਦੇ ਗਲ ਬੰਨ੍ਹ ਦੇਵੇਗੀ। ਮੈਂ ਆਪਣੀ ਭਾਬੀ ਨਾਲ 20 ਸਾਲ ਬਿਤਾਏ ਸਨ ਅਤੇ ਉਹ 20 ਸਾਲ ਮੇਰੇ ਲਈ ਕਿਸੇ ਨਰਕ ਤੋਂ ਘੱਟ ਨਹੀਂ ਸਨ। ਮੈਂ ਨਹੀਂ ਚਾਹੁੰਦੀ ਸੀ ਕਿ ਮੈਂ ਦੁਬਾਰਾ ਉਸ ਨਰਕ ਵਿੱਚ ਜਾਵਾਂ। ਇਸ ਲਈ ਮੈਂ ਭਰਾ ਨੂੰ ਕਿਹਾ ਕਿ ਮੈਂ ਦੁਬਾਰਾ ਵਿਆਹ ਨਹੀਂ ਕਰਾਂਗੀ। ਮੇਰੀ ਮਾਂ ਦੀ ਕੋਈ ਰਿਸ਼ਤੇਦਾਰ ਅਮਰੀਕਾ ਤੋਂ ਆਈ ਹੋਈ ਸੀ। ਉਸ ਦਾ ਨਾਮ ਸੀਮਾ ਸੀ। ਜਦੋਂ ਉਸਨੇ ਮੇਰੀ ਹਾਲਤ ਵੇਖੀ ਤਾਂ ਉਹ ਮੈਨੂੰ ਪਛਾਣ ਨਹੀਂ ਸਕੀ। ਮੈਨੂੰ ਪੁੱਛਿਆ ਕਿ ਤੁਸੀਂ ਉਹ ਕੁੜੀ ਹੋ ਜਿਸ ਨੂੰ ਮੈਂ 15 ਸਾਲ ਪਹਿਲਾਂ ਇੱਥੇ ਦੇਖਿਆ ਸੀ। ਮੈਂ ਵਿਸ਼ਵਾਸ ਨਹੀਂ ਕਰ ਸਕਦੀ ਸੀ ਕਿ ਤੁਸੀਂ ਇਸ ਤਰ੍ਹਾਂ ਦੇ ਹੋ ਗਏ ਹੋ। ਤੁਹਾਨੂੰ ਕੀ ਹੋਇਆ? ਮੈਂ ਉਸ ਨੂੰ ਆਪਣੀ ਸਾਰੀ ਸਥਿਤੀ ਦੱਸੀ। ਫਿਰ ਸੀਮਾ ਮਾਸੀ ਨੇ ਇੱਕ ਵਿਚਾਰ ਸੋਚਿਆ ਅਤੇ ਮੈਨੂੰ ਕਿਹਾ ਕਿ ਉਹ ਮੈਨੂੰ ਅਮਰੀਕਾ ਲੈ ਜਾਵੇਗੀ ਅਤੇ ਤੁਹਾਨੂੰ ਮਿਲਾਏਗੀ। ਮੈਂ ਉਸ ਨੂੰ ਪੁੱਛਿਆ ਕਿ ਇਹ ਕਿਵੇਂ ਹੋ ਸਕਦਾ ਹੈ? ਉਸ ਨੇ ਮੇਰਾ ਚਿਹਰਾ ਦੇਖਣ ਦੀ ਪਰਵਾਹ ਨਹੀਂ ਕੀਤੀ ਤਾਂ ਉਹ ਮੈਨੂੰ ਕਿਵੇਂ ਸਵੀਕਾਰ ਕਰੇਗਾ? ਸੀਮਾ ਮਾਸੀ ਨੇ ਕਿਹਾ, ਇਹ ਗੱਲ ਮੇਰੇ ਤੇ ਛੱਡੋ, ਜਿਵੇਂ ਮੈਂ ਕਹਿੰਦੀ ਹਾਂ ਉਸੇ ਤਰ੍ਹਾਂ ਕਰੋ। ਸੀਮਾ ਮਾਸੀ ਨੇ ਮੈਨੂੰ ਗੋਰੇ ਹੋਣ ਦੇ ਟੀਕੇ ਲਗਵਾਏ, ਜਿਸ ਕਾਰਨ ਕੁਝ ਹਫ਼ਤਿਆਂ ਵਿੱਚ ਹੀ ਮੇਰਾ ਰੰਗ ਚਮਕਣ ਲੱਗ ਪਿਆ। ਮੈਂ ਖੁਦ ਵੀ ਆਪਣਾ ਰੰਗ ਦੇਖ ਕੇ ਹੈਰਾਨ ਰਹਿ ਗਈ। ਸੀਮਾ ਮਾਸੀ ਨੇ ਕਿਹਾ, ਇਹ ਰੰਗ ਗੋਰਾ ਕਰਨ ਵਾਲੇ ਟੀਕੇ ਹਨ ਜੋ ਹਰ ਕੋਈ ਲਗਵਾਉਂਦਾ ਹੈ। ਫਿਰ ਉਹ ਮੇਰੇ ਦਸਤਾਵੇਜ਼ ਬਣਵਾ ਕੇ ਮੈਨੂੰ ਆਪਣੇ ਨਾਲ ਅਮਰੀਕਾ ਲੈ ਗਈ ਅਤੇ ਉੱਥੇ ਮੇਰੀ ਖੁਰਾਕ ਤੇ ਧਿਆਨ ਦਿੱਤਾ, ਮੈਨੂੰ ਚੰਗਾ ਖਾਣ ਪੀਣ ਦਿੱਤਾ, ਜਿਸ ਕਾਰਨ ਮੇਰੇ ਹੱਥ ਠੀਕ ਹੋਣ ਲੱਗੇ। ਜਦੋਂ ਮੈਂ ਤੁਹਾਡੀ ਮਾਂ ਨਾਲ ਰਹਿੰਦੀ ਸੀ ਤਾਂ ਮੈਨੂੰ ਤੁਹਾਡੇ ਕਮਰੇ ਵਿੱਚ ਇੱਕ ਡਾਇਰੀ ਮਿਲੀ ਸੀ। ਉਸ ਡਾਇਰੀ ਵਿੱਚ ਤੁਹਾਡੀ ਰਿਹਾਇਸ਼ ਦਾ ਪਤਾ ਲਿਖਿਆ ਸੀ। ਤੁਸੀਂ ਅਮਰੀਕਾ ਵਿੱਚ ਕਿੱਥੇ ਰਹਿੰਦੇ ਹੋ? ਮੈਂ ਉਹ ਪਤਾ ਨੋਟ ਕੀਤਾ ਅਤੇ ਮਾਸੀ ਨੂੰ ਦੇ ਦਿੱਤਾ। ਮਾਸੀ ਨੂੰ ਉਸ ਥਾਂ ਦਾ ਪਤਾ ਮਿਲ ਗਿਆ। ਇੱਕ ਦਿਨ ਜਦੋਂ ਮੈਂ ਉੱਥੋਂ ਲੰਘ ਰਹੀ ਸੀ ਤਾਂ ਮਾਸੀ ਨੇ ਮੈਨੂੰ ਇੱਥੇ ਬੈਠਣ ਲਈ ਕਿਹਾ ਕਿ ਜਿਵੇਂ ਹੀ ਉਹ ਇੱਥੇ ਆਵੇਗਾ, ਉਸ ਦਾ ਧਿਆਨ ਤੇਰੇ ਵੱਲ ਜਾਵੇਗਾ ਅਤੇ ਫਿਰ ਅਜਿਹਾ ਹੋਇਆ, ਤੇਰਾ ਧਿਆਨ ਮੇਰੇ ਵੱਲ ਗਿਆ। ਮੇਰਾ ਰੰਗ ਤੇ ਮੇਰੀ ਸਿਹਤ ਬਦਲੇ ਹੋਏ ਕਰਕੇ ਤੂੰ ਮੈਨੂੰ ਪਛਾਣ ਨਹੀਂ ਸਕਿਆ। ਤੂੰ ਮੈਨੂੰ ਦੇਖਿਆ ਵੀ ਨਹੀਂ ਸੀ। ਤੂੰ ਮੈਨੂੰ ਅਣਜਾਣ ਕੁੜੀ ਸਮਝ ਕੇ ਵਿਆਹ ਕਰਵਾ ਲਿਆ। ਹਾਲਾਂਕਿ ਇਸ ਦੀ ਲੋੜ ਨਹੀਂ ਸੀ, ਮੈਂ ਪਹਿਲਾਂ ਹੀ ਤੁਹਾਡੀ ਪਤਨੀ ਸੀ। ਚੰਗੀ ਖੁਰਾਕ ਦੇ ਕਾਰਨ ਮੇਰਾ ਸਰੀਰ ਭਰ ਗਿਆ ਸੀ ਅਤੇ ਮੇਰਾ ਰੰਗ ਵੀ ਸਾਫ਼ ਹੋ ਗਿਆ ਸੀ। ਪਰ ਮੇਰਾ ਰੰਗ ਕੁਝ ਸਮੇਂ ਲਈ ਹੀ ਸੀ, ਕਿਉਂਕਿ ਟੀਕਿਆਂ ਕਾਰਨ ਰੰਗ ਗੋਰਾ ਹੋ ਗਿਆ ਸੀ। ਇੰਜੈਕਸ਼ਨ ਦਾ ਅਸਰ ਖਤਮ ਹੁੰਦੇ ਹੀ ਮੇਰਾ ਰੰਗ ਕਾਲਾ ਹੋ ਜਾਣਾ ਸੀ ਅਤੇ ਫਿਰ ਵਿਆਹ ਤੋਂ ਬਾਅਦ ਮੈਂ ਤੁਹਾਡੇ ਨਾਲ ਰਹਿਣ ਲੱਗ ਪਈ। ਪਰ ਜਿਵੇਂ ਹੀ ਟੀਕੇ ਦਾ ਅਸਰ ਖਤਮ ਹੋਇਆ, ਮੇਰਾ ਰੰਗ ਫਿਰ ਕਾਲਾ ਹੋਣ ਲੱਗਿਆ। ਇਸ ਲਈ ਮੈਂ ਉੱਥੋਂ ਆ ਗਈ। ਮੇਰਾ ਵੀਜ਼ਾ ਵੀ ਪੂਰਾ ਹੋ ਗਿਆ ਸੀ। ਮੇਰੇ ਕੋਲ ਕੁਝ ਦਿਨਾਂ ਲਈ ਵੀਜ਼ਾ ਸੀ ਅਤੇ ਫਿਰ ਮੈਂ ਵਾਪਸ ਆ ਗਈ। ਭਾਰਤ ਆਉਣ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਮੈਂ ਗਰਭਵਤੀ ਸੀ। ਮੇਰੇ ਪਰਿਵਾਰਕ ਮੈਂਬਰਾਂ ਨੇ ਮੈਨੂੰ ਹਿੰਮਤ ਰੱਖਣ ਅਤੇ ਇੱਥੇ ਰਹਿਣ ਲਈ ਕਿਹਾ, ਅਸੀਂ ਤੁਹਾਡੇ ਪਤੀ ਨੂੰ ਸਾਰੀ ਸੱਚਾਈ ਦੱਸਾਂਗੇ। ਮੇਰੀ ਪਤਨੀ ਨੇ ਮੈਨੂੰ ਸਾਰੀ ਕਹਾਣੀ ਦੱਸੀ ਅਤੇ ਸਬੂਤ ਵਜੋਂ ਅਮਰੀਕਾ ਵਿੱਚ ਸਾਡੇ ਵਿਆਹ ਦੇ ਕਾਗਜ਼ ਵੀ ਦਿਖਾਏ। ਉਸ ਕੋਲ ਕੁਝ ਹੋਰ ਚੀਜ਼ਾਂ ਵੀ ਸਨ ਜੋ ਮੈਂ ਉਸ ਨੂੰ ਅਮਰੀਕਾ ਵਿੱਚ ਦਿੱਤੀਆਂ ਸਨ। ਉਹ ਵੀ ਉਸ ਨੇ ਮੈਨੂੰ ਦਿਖਾਈਆਂ। ਜਦੋਂ ਮੈਂ ਉਸ ਵੱਲ ਧਿਆਨ ਨਾਲ ਦੇਖਿਆ ਤਾਂ ਉਸ ਦੀਆਂ ਉਹੀ ਵੱਡੀਆਂ ਕਾਲੀਆਂ ਅੱਖਾਂ ਸਨ ਜਿਨ੍ਹਾਂ ਤੇ ਮੈਨੂੰ ਪਿਆਰ ਹੋ ਗਿਆ ਸੀ। ਆਵਾਜ਼ ਵੀ ਉਸ ਦੀ ਸੀ। ਯਕੀਨਨ ਇਹ ਉਹੀ ਕੁੜੀ ਸੀ। ਇੰਨੇ ਦਿਨਾਂ ਤੋਂ ਮੈਂ ਪੂਰੇ ਦਿਲ ਨਾਲ ਲੱਭ ਰਿਹਾ ਸੀ। ਫਰਕ ਸਿਰਫ ਇੰਨਾ ਸੀ ਕਿ ਉਸਦਾ ਰੰਗ ਫਿਰ ਕਾਲਾ ਹੋ ਗਿਆ ਸੀ। ਮੈਨੂੰ ਉਸ ਤੇ ਇੰਨਾ ਗੁੱਸਾ ਸੀ ਕਿ ਮੈਂ ਉਸ ਵੱਲ ਧਿਆਨ ਨਾਲ ਦੇਖਿਆ ਵੀ ਨਹੀਂ। ਜਿਵੇਂ ਹੀ ਮੈਨੂੰ ਪਤਾ ਲੱਗਾ ਕਿ ਮੇਰੀ ਪਤਨੀ ਮੇਰੇ ਬਿਨਾਂ ਗਰਭਵਤੀ ਹੈ ਤਾਂ ਮੈਨੂੰ ਇੰਨਾ ਗੁੱਸਾ ਆਇਆ ਕਿ ਮੈਂ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਜੇ ਮੈਂ ਪਹਿਲਾਂ ਉਸ ਵੱਲ ਧਿਆਨ ਦਿੱਤਾ ਹੁੰਦਾ ਤਾਂ ਸ਼ਾਇਦ ਮੈਨੂੰ ਪਤਾ ਲੱਗ ਜਾਂਦਾ ਕਿ ਇਹ ਮੇਰੀ ਮੀਰਾ ਹੈ, ਜਿਸ ਨਾਲ ਮੈਂ ਅਮਰੀਕਾ 'ਚ ਵਿਆਹ ਕੀਤਾ ਸੀ। ਹੁਣ ਮੈਨੂੰ ਵਿਸ਼ਵਾਸ ਹੈ ਕਿ ਇਹ ਬੱਚਾ ਮੇਰਾ ਹੈ। ਮੇਰੀ ਮਾਂ ਨੇ ਕਿਹਾ ਕਿ ਇਹ ਸਭ ਝੂਠ ਹੈ, ਇਹ ਝੂਠੀ ਕਹਾਣੀ ਸੁਣਾ ਰਹੀ ਹੈ, ਉਸ ਦੀ ਕਹਾਣੀ ਤੇ ਵਿਸ਼ਵਾਸ ਨਾ ਕਰੋ। ਮੈਂ ਝੱਟ ਹੱਥ ਚੁੱਕ ਕੇ ਮਾਂ ਨੂੰ ਕੁਝ ਕਹਿਣ ਤੋਂ ਰੋਕ ਦਿੱਤਾ। ਮੈਂ ਕਿਹਾ, ਨਹੀਂ ਮਾਂ, ਇਹ ਕੁੜੀ ਝੂਠ ਨਹੀਂ ਬੋਲ ਰਹੀ, ਉਹ ਸੱਚ ਬੋਲ ਰਹੀ ਹੈ। ਇਹ ਉਹੀ ਕੁੜੀ ਹੈ ਜਿਸ ਨਾਲ ਮੈਂ ਅਮਰੀਕਾ ਵਿੱਚ ਵਿਆਹ ਕੀਤਾ ਸੀ ਅਤੇ ਇਹ ਬੱਚਾ ਮੇਰਾ ਹੈ, ਮੈਂ ਕਿਹਾ ਅਤੇ ਫਿਰ ਮੈਂ ਉਸ ਨੂੰ ਆਪਣੇ ਕੋਲ ਰੱਖਣ ਲਈ ਮਜਬੂਰ ਹੋ ਗਿਆ। ਪਰ ਫਿਰ ਵੀ ਪਤਾ ਨਹੀਂ ਕਿਉਂ ਮੇਰਾ ਦਿਲ ਉਸ ਵੱਲ ਖਿੱਚਿਆ ਨਹੀਂ ਜਾ ਰਿਹਾ ਸੀ। ਮੈਂ ਉਸ ਵੱਲ ਨਹੀਂ ਦੇਖਿਆ ਅਤੇ ਨਾ ਹੀ ਬੱਚੇ ਵੱਲ। ਪਤਾ ਨਹੀਂ ਕਿਉਂ ਮੈਂ ਆਪਣੀ ਪਤਨੀ ਨੂੰ ਉਹ ਪਿਆਰ ਨਹੀਂ ਦੇ ਸਕਿਆ ਜੋ ਮੈਂ ਅਮਰੀਕਾ ਵਿੱਚ ਮੀਰਾ ਨੂੰ ਦਿੱਤਾ ਸੀ। ਹਾਲਾਂਕਿ ਦੋਵੇਂ ਇੱਕ ਹੀ ਸਨ, ਫਰਕ ਸਿਰਫ ਰੰਗ ਦਾ ਸੀ। ਇਸ ਤਰ੍ਹਾਂ ਮਹੀਨਾ ਲੰਘ ਗਿਆ। ਮੈਂ ਉਦਾਸ ਸੀ। ਫਿਰ ਇੱਕ ਦਿਨ ਉਸਨੇ ਅੱਖਾਂ ਵਿੱਚ ਹੰਝੂ ਲੈ ਕੇ ਕਿਹਾ ਕਿ ਜੇ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ ਤਾਂ ਮੈਂ ਤੁਹਾਡੇ ਨਾਲ ਕਿਉਂ ਰਹਾਂ? ਮੈਂ ਇਹ ਘਰ ਛੱਡ ਰਹੀ ਹਾਂ, ਬੱਚਾ ਤੁਹਾਡਾ ਹੈ, ਤੁਹਾਡੇ ਕੋਲ ਰਹੇਗਾ। ਇਹ ਕਹਿ ਕੇ ਉਹ ਘਰੋਂ ਚਲੀ ਗਈ। ਮੈਂ ਦੂਜੇ ਕਮਰੇ ਵਿੱਚ ਸੌਂਦਾ ਸੀ ਅਤੇ ਮੀਰਾ ਬੱਚੇ ਨਾਲ ਵੱਖਰੇ ਕਮਰੇ ਵਿੱਚ ਸੌਂਦੀ ਸੀ। ਉਹ ਚਲੀ ਗਈ, ਪਰ ਮੈਨੂੰ ਕੋਈ ਪਰਵਾਹ ਨਹੀਂ ਸੀ। ਬੱਚਾ ਸਾਰਾ ਦਿਨ ਰੋਂਦਾ ਰਿਹਾ। ਮੈਨੂੰ ਅਜੀਬ ਮਹਿਸੂਸ ਹੋਣ ਲੱਗਿਆ ਕਿਉਂਕਿ ਮੇਰੀ ਮਾਂ ਜਾਂ ਭੈਣ ਵਿੱਚੋਂ ਕਿਸੇ ਨੇ ਵੀ ਬੱਚੇ ਨੂੰ ਛੂਹਿਆ ਨਹੀਂ ਸੀ। ਰਾਤ ਵੀ ਹੋ ਗਈ ਅਤੇ ਉਹ ਭੁੱਖਾ ਰਿਹਾ। ਮੈਂ ਵੀ ਸੌਣ ਲਈ ਲੇਟ ਗਿਆ, ਪਰ ਬੱਚੇ ਦੇ ਰੋਣ ਦੀ ਆਵਾਜ਼ ਸੁਣ ਕੇ ਮੈਂ ਬੇਚੈਨ ਹੋ ਰਿਹਾ ਸੀ। ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਉਸ ਦੀ ਆਵਾਜ਼ ਨੂੰ ਨਜ਼ਰਅੰਦਾਜ਼ ਕਰਨ ਦੀ ਪੂਰੀ ਕੋਸ਼ਿਸ਼ ਕਰ ਰਿਹਾ ਸੀ, ਪਰ ਅਜਿਹਾ ਨਹੀਂ ਹੋ ਸਕਿਆ ਅਤੇ ਅੰਤ ਵਿੱਚ ਜਦੋਂ ਮੈਂ ਉੱਠ ਕੇ ਕਮਰੇ ਵਿੱਚ ਗਿਆ ਤਾਂ ਭੁੱਖ ਕਾਰਨ ਬੱਚੇ ਦੀ ਹਾਲਤ ਬਹੁਤ ਖਰਾਬ ਸੀ। ਮੈਂ ਉਸ ਨੂੰ ਚੁੱਕਿਆ, ਪਰ ਮੈਂ ਉਸ ਨੂੰ ਕੀ ਖਵਾਵਾਂ? ਉਸ ਦੀ ਮਾਂ ਜਾ ਚੁੱਕੀ ਸੀ। ਜਿਵੇਂ ਹੀ ਮੈਂ ਉਸ ਨੂੰ ਆਪਣੀ ਗੋਦੀ ਵਿੱਚ ਚੁੱਕਿਆ, ਮੈਨੂੰ ਇੱਕ ਅਜੀਬ ਜਿਹਾ ਅਹਿਸਾਸ ਹੋਣ ਲੱਗਿਆ। ਇੰਜ ਲੱਗਾ ਜਿਵੇਂ ਇਸ ਦੁਨੀਆ ਵਿੱਚ ਮੇਰਾ ਕੋਈ ਕਰੀਬੀ ਹੋਵੇ। ਪਰ ਅਗਲੇ ਹੀ ਪਲ ਮੈਨੂੰ ਅਹਿਸਾਸ ਹੋਇਆ ਕਿ ਮੇਰਾ ਬੱਚਾ ਬਹੁਤ ਭੁੱਖਾ ਸੀ। ਉਸ ਸਮੇਂ ਮੈਂ ਉਸ ਨੂੰ ਡਾਕਟਰ ਕੋਲ ਲੈ ਗਿਆ ਅਤੇ ਡਾਕਟਰ ਨੂੰ ਬੱਚੇ ਲਈ ਕੁਝ ਸੁਝਾਅ ਦੇਣ ਲਈ ਕਿਹਾ, ਕਿਉਂਕਿ ਰਵੀ ਨੂੰ ਬਹੁਤ ਭੁੱਖ ਲੱਗੀ ਸੀ ਅਤੇ ਬੱਚੇ ਦੀ ਮਾਂ ਇਸ ਸਮੇਂ ਘਰ ਨਹੀਂ ਸੀ। ਡਾਕਟਰ ਨੇ ਮੈਨੂੰ ਡੱਬਾਬੰਦ ਦੁੱਧ ਦੇਣ ਲਈ ਕਿਹਾ। ਮੈਂ ਝੱਟ ਦੁੱਧ ਲੈ ਕੇ ਘਰ ਆ ਗਿਆ। ਨਿੱਪਲ ਵਿੱਚ ਦੁੱਧ ਬਣਾ ਕੇ ਉਸ ਨੂੰ ਪੀਣ ਲਈ ਦਿੱਤਾ। ਬੱਚੇ ਨੇ ਰਾਹਤ ਮਹਿਸੂਸ ਕੀਤੀ ਅਤੇ ਮੈਂ ਉਸ ਨੂੰ ਆਪਣੇ ਨਾਲ ਸੌਣ ਦਿੱਤਾ। ਉਹ ਰਾਤ ਨੂੰ ਸਮੇਂ-ਸਮੇਂ ਤੇ ਉਹ ਜਾਗਦਾ ਰਿਹਾ ਅਤੇ ਮੈਂ ਉਸ ਲਈ ਦੁੱਧ ਤਿਆਰ ਕਰਕੇ ਉਸ ਨੂੰ ਪਿਲਾਉਂਦਾ ਰਿਹਾ। ਆਪਣੇ ਬੱਚੇ ਨਾਲ ਇੱਕ ਰਾਤ ਬਿਤਾਉਣ ਤੋਂ ਬਾਅਦ ਮੈਨੂੰ ਮਹਿਸੂਸ ਹੋਇਆ ਜਿਵੇਂ ਕੋਈ ਮੇਰੀ ਜ਼ਿੰਦਗੀ ਵਿੱਚ ਆਇਆ ਹੋਵੇ, ਮੈਨੂੰ ਆਪਣੇ ਜਿਉਣ ਦਾ ਸਹਾਰਾ ਮਿਲ ਗਿਆ ਹੋਵੇ। ਨਹੀਂ ਤਾਂ ਹੁਣ ਤੱਕ ਮੈਂ ਦੂਜਿਆਂ ਲਈ ਜਿਉਂਦਾ ਸੀ। ਹੁਣ ਤੱਕ ਮੈਂ ਪੈਸੇ ਕਮਾਉਣ ਵਾਲੀ ਮਸ਼ੀਨ ਹੀ ਰਿਹਾ ਹਾਂ। ਘਰ ਵਿੱਚ ਆਪਣੇ ਬੱਚੇ ਨਾਲ ਕੁਝ ਦਿਨ ਬਿਤਾਉਣ ਤੋਂ ਬਾਅਦ ਮੈਨੂੰ ਆਪਣੇ ਬੱਚੇ ਨਾਲ ਬਹੁਤ ਲਗਾਵ ਹੋ ਗਿਆ। ਮੈਂ ਉਸ ਨੂੰ ਪਿਆਰ ਕਰਨ ਤੋਂ ਬਾਅਦ ਆਪਣੇ ਆਪ ਨੂੰ ਰੋਕ ਨਹੀਂ ਸਕਿਆ, ਕਿਉਂਕਿ ਉਹ ਮੇਰਾ ਬੱਚਾ ਸੀ, ਇਹ ਮੇਰਾ ਖੂਨ ਸੀ। ਮੈਂ ਉਸ ਨੂੰ ਕੱਸ ਕੇ ਜੱਫੀ ਪਾ ਲਈ ਅਤੇ ਉਸ ਨੂੰ ਚੁੰਮਿਆ। ਮੈਨੂੰ ਅਹਿਸਾਸ ਹੋਇਆ ਕਿ ਮੇਰੇ ਪੁੱਤਰ ਨੂੰ ਮਾਂ ਦੀ ਲੋੜ ਹੈ। ਮੈਂ ਉਸ ਨੂੰ ਲੈਣ ਉਸਦੇ ਘਰ ਗਿਆ, ਪਰ ਉਹ ਨਹੀਂ ਆਈ। ਅਗਲੀ ਵਾਰ ਮੈਂ ਬੱਚੇ ਨੂੰ ਲੈ ਕੇ ਗਿਆ ਅਤੇ ਉਸ ਨੂੰ ਕਿਹਾ ਕਿ ਜੇ ਉਹ ਮੇਰੇ ਲਈ ਨਹੀਂ ਆਉਂਦੀ ਤਾਂ ਉਸ ਨੂੰ ਘੱਟੋ-ਘੱਟ ਇਸ ਬੱਚੇ ਲਈ ਜ਼ਰੂਰ ਆਉਣਾ ਚਾਹੀਦਾ ਹੈ। ਇਹ ਸਾਡਾ ਬੱਚਾ ਹੈ, ਅਸੀਂ ਦੋਵੇਂ ਮਿਲ ਕੇ ਇਸ ਨੂੰ ਪਾਲਾਂਗੇ। ਇਸ ਬੱਚੇ ਨੂੰ ਸਾਨੂੰ ਦੋਵਾਂ ਦੀ ਲੋੜ ਹੈ। ਮੇਰੀ ਗੱਲ ਸੁਣ ਕੇ ਮੀਰਾ ਦੀਆਂ ਅੱਖਾਂ 'ਚ ਹੰਝੂ ਆ ਗਏ। ਉਸਨੇ ਤੁਰੰਤ ਆਪਣੇ ਬੱਚੇ ਨੂੰ ਜੱਫੀ ਪਾ ਲਈ। ਉਹ ਆਪਣਾ ਸਮਾਨ ਚੁੱਕ ਕੇ ਮੇਰੇ ਨਾਲ ਆਈ। ਅੱਜ ਮੈਨੂੰ ਲੱਗਾ ਕਿ ਮੇਰਾ ਘਰ ਪੂਰਾ ਹੋ ਗਿਆ ਹੈ। ਮੈਂ ਆਪਣਾ ਬਿਸਤਰਾ ਆਪਣੇ ਬੱਚੇ ਦੇ ਕਮਰੇ ਵਿੱਚ ਰੱਖਿਆ, ਕਿਉਂਕਿ ਮੈਂ ਵੀ ਆਪਣੇ ਬੱਚੇ ਨਾਲ ਰਹਿਣਾ ਚਾਹੁੰਦਾ ਸੀ। ਮੈਂ ਉਸ ਤੋਂ ਬਿਨਾਂ ਨਹੀਂ ਰਹਿ ਸਕਦਾ ਸੀ। ਦੋਹਾਂ ਨੂੰ ਆਪਣੇ ਕਮਰੇ ਵਿੱਚ ਦੇਖ ਕੇ ਮੈਂ ਇੰਨਾ ਖੁਸ਼ ਹੋਇਆ ਕਿ ਮੈਂ ਸ਼ਬਦਾਂ ਵਿੱਚ ਬਿਆਨ ਵੀ ਨਹੀਂ ਕਰ ਸਕਦਾ। ਮੈਨੂੰ ਪਛਤਾਵਾ ਹੋਣ ਲੱਗਾ ਕਿ ਮੈਂ ਮਾਂ ਦੀਆਂ ਗੱਲਾਂ ਕਰਕੇ ਇੰਨਾ ਖੂਬਸੂਰਤ ਅਹਿਸਾਸਾਂ ਤੋਂ ਦੂਰ ਰਹਿ ਗਿਆ ਸੀ, ਪਰ ਫਿਰ ਵੀ ਮੇਰੇ ਅਤੇ ਮੀਰਾ ਵਿਚਕਾਰ ਕੋਈ ਗੱਲਬਾਤ ਨਹੀਂ ਹੁੰਦੀ ਸੀ। ਅਸੀਂ ਹੁਣ ਬੱਚੇ ਬਾਰੇ ਗੱਲ ਕੀਤੀ। ਮੈਨੂੰ ਇਹ ਵੀ ਅਹਿਸਾਸ ਹੋਇਆ ਕਿ ਮੈਂ ਆਪਣੀ ਮਾਂ ਦੀਆਂ ਗੱਲਾਂ ਤੇ ਚੱਲ ਕੇ ਮੀਰਾ ਨਾਲ ਬਹੁਤ ਬੇਇਨਸਾਫੀ ਕੀਤੀ ਸੀ ਅਤੇ ਫਿਰ ਇੱਕ ਦਿਨ ਮੈਂ ਮੀਰਾ ਤੋਂ ਮਾਫੀ ਮੰਗ ਲਈ। ਮੈਨੂੰ ਮਾਫ ਕਰ ਦਿਓ, ਮੈਂ ਜੋ ਵੀ ਤੁਹਾਡੇ ਨਾਲ ਕੀਤਾ ਉਹ ਗਲਤ ਸੀ। ਅੱਜ ਮੈਨੂੰ ਅਹਿਸਾਸ ਹੋਇਆ ਕਿ ਤੁਸੀਂ ਬਹੁਤ ਚੰਗੀ ਕੁੜੀ ਹੋ। ਜਦੋਂ ਮੈਨੂੰ ਪਿਆਰ ਹੋ ਗਿਆ ਸੀ ਤੁਸੀਂ ਸਹੀ ਸੀ ਅਤੇ ਹੁਣ ਉਹੀ ਅਮਰੀਕੀ ਪਿਆਰ ਤੁਹਾਡੇ ਲਈ ਦੁਬਾਰਾ ਜਾਗਣਾ ਸ਼ੁਰੂ ਹੋ ਗਿਆ ਹੈ। ਤੁਸੀਂ ਜੋ ਵੀ ਕੀਤਾ, ਤੁਸੀਂ ਆਪਣੇ ਹੱਕ ਲੈਣ ਲਈ ਕੀਤਾ। ਮੈਨੂੰ ਤੁਹਾਡੇ ਨਾਲ ਕੋਈ ਵੈਰ ਨਹੀਂ ਹੈ। ਮੈਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ। ਭਾਵੇਂ ਮੈਂ ਮਾਫੀ ਦੇ ਯੋਗ ਨਹੀਂ ਹਾਂ, ਫਿਰ ਵੀ ਮੈਂ ਤੁਹਾਡੇ ਤੋਂ ਮਾਫੀ ਮੰਗ ਰਿਹਾ ਹਾਂ। ਜਦੋਂ ਮੈਂ ਮੀਰਾ ਅੱਗੇ ਹੱਥ ਜੋੜ ਕੇ ਉਸ ਤੋਂ ਮਾਫੀ ਮੰਗਣ ਲੱਗਾ ਤਾਂ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਅਤੇ ਉਸ ਨੇ ਮੈਨੂੰ ਮਾਫ ਕਰ ਦਿੱਤਾ। ਮੈਂ ਮੀਰਾ ਨੂੰ ਕਿਹਾ ਕਿ ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ, ਅੱਜ ਤੋਂ ਮੈਂ ਤੈਨੂੰ ਦੁੱਖ ਨਹੀਂ ਦੇਵਾਂਗਾ ਅਤੇ ਤੇਰਾ ਖਿਆਲ ਰੱਖਾਂਗਾ। ਇਹ ਸੁਣ ਕੇ ਮੀਰਾ ਖੁਸ਼ੀ ਨਾਲ ਫੁੱਲ ਗਈ। ਮੈਂ ਉਸ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੁਹਾਨੂੰ ਵੱਖਰੇ ਘਰ ਵਿੱਚ ਰੱਖਾਂਗਾ, ਪਰ ਉਸ ਨੇ ਇਨਕਾਰ ਕਰ ਦਿੱਤਾ। ਉਸ ਨੇ ਕਿਹਾ ਕਿ ਮੈਨੂੰ ਕੋਈ ਵੱਖਰਾ ਘਰ ਨਹੀਂ ਚਾਹੀਦਾ, ਮੈਂ ਇੱਥੇ ਖੁਸ਼ ਹਾਂ, ਮੈਨੂੰ ਬਸ ਤੁਹਾਡੇ ਪਿਆਰ ਦੀ ਲੋੜ ਹੈ ਜੋ ਮੈਨੂੰ ਮਿਲਿਆ ਹੈ। ਮੈਨੂੰ ਘਰ ਦੀ ਕੋਈ ਇੱਛਾ ਨਹੀਂ ਹੈ ਅਤੇ ਮੈਨੂੰ ਆਪਣੇ ਪੁੱਤਰ ਨੂੰ ਉਸਦੇ ਮਾਪਿਆਂ ਤੋਂ ਵੱਖ ਕਰਕੇ ਕੋਈ ਖੁਸ਼ੀ ਨਹੀਂ ਮਿਲੇਗੀ। ਮੈਂ ਅਜੀ ਨਹੀਂ ਹਾਂ। ਜਦੋਂ ਮੀਰਾ ਨੇ ਇਹ ਕਿਹਾ ਤਾਂ ਦਰਵਾਜ਼ੇ ਦੇ ਬਾਹਰ ਖੜ੍ਹੀ ਮੇਰੀ ਮਾਂ ਨੇ ਇਹ ਸੁਣਿਆ ਅਤੇ ਉਸ ਦੀਆਂ ਅੱਖਾਂ 'ਚੋਂ ਅੱਥਰੂ ਆ ਗਏ। ਉਹ ਕਮਰੇ ਦੇ ਅੰਦਰ ਆਈ ਅਤੇ ਮੀਰਾ ਤੋਂ ਮਾਫੀ ਮੰਗਣ ਲੱਗੀ। ਮੈਨੂੰ ਮਾਫ ਕਰੀਂ, ਮੈਂ ਤੇਰੇ ਨਾਲ ਮਾੜਾ ਵਿਵਹਾਰ ਕੀਤਾ ਤੇ ਅੱਜ ਵੀ ਤੂੰ ਸਾਨੂੰ ਛੱਡਣ ਨੂੰ ਤਿਆਰ ਨਹੀਂ। ਭਾਵੇਂ ਅੱਜ ਤੈਨੂੰ ਇਹ ਕਰਨ ਦਾ ਹੱਕ ਸੀ, ਪਰ ਆਖਰ ਤੂੰ ਮੇਰੀ ਧੀ ਹੈ, ਮੇਰੀ ਨੂੰਹ ਨਹੀਂ। ਮੇਰੀ ਮਾਂ ਨੇ ਮੀਰਾ ਨੂੰ ਗਲੇ ਲਗਾਉਂਦੇ ਹੋਏ ਕਿਹਾ। ਉਸ ਸਮੇਂ ਮੈਨੂੰ ਲੱਗਾ ਕਿ ਅੱਜ ਮੇਰੀ ਦੁਨੀਆ ਸੱਚਮੁੱਚ ਸੰਪੂਰਨ ਹੋ ਗਈ ਹੈ। ਕਿੰਨੀ ਅਜੀਬ ਗੱਲ ਹੈ ਕਿ ਜਿਸ ਕੁੜੀ ਨਾਲ ਮੈਂ ਸਿਰਫ ਉਸਦੇ ਰੰਗ ਕਾਰਨ ਦੁਰਵਿਵਹਾਰ ਕਰਦਾ ਸੀ, ਹੁਣ ਉਸੇ ਨਾਲ ਆਪਣਾ ਪਰਿਵਾਰ ਪੂਰਾ ਕਰ ਲਿਆ ਹੈ। ਇਹ ਕਾਲਾ ਰੰਗ, ਇਹ ਸੁੰਦਰਤਾ 4 ਦਿਨਾਂ ਦੀ ਚਾਂਦਨੀ ਵਰਗੀ ਹੈ, ਪਰ ਇਹ ਸਮੇਂ ਦੇ ਨਾਲ ਫਿੱਕਾ ਪੈ ਜਾਂਦੀ ਹੈ। ਅਸਲ ਗੱਲ ਤਾਂ ਮਨੁੱਖ ਦਾ ਚਰਿੱਤਰ ਹੈ, ਜੋ ਕਦੇ ਧੁੰਦਲਾ ਨਹੀਂ ਹੁੰਦਾ। ਮੈਂ ਰੱਬ ਦਾ ਸ਼ੁਕਰ ਕੀਤਾ ਕਿ ਉਸ ਨੇ ਮੈਨੂੰ ਮੀਰਾ ਵਰਗੀ ਪਤਨੀ ਦਿੱਤੀ ਹੈ। ਮੈਂ ਪਰਮਾਤਮਾ ਤੋਂ ਮਾਫ਼ੀ ਵੀ ਮੰਗੀ ਅਤੇ ਇਸ ਤੋਂ ਬਾਅਦ ਮੇਰੇ ਦਿਲ ਨੂੰ ਸ਼ਾਂਤੀ ਮਹਿਸੂਸ ਹੋਈ। ਅੱਜ ਅਸੀਂ ਇਸ ਘਰ ਵਿੱਚ ਖੁਸ਼ਹਾਲ ਜੀਵਨ ਬਤੀਤ ਕਰ ਰਹੇ ਹਾਂ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।